ਜੇ ਤੁਸੀਂ Sorry ਕਹਿ ਰਹੇ ਹੋ ਨਾ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਗਲਤ ਹੋ। ਹੋ ਸਕਦਾ ਹੈ ਸਾਹਮਣੇ ਵਾਲਾ ਇਨਸਾਨ ਤੇ ਸਾਹਮਣੇ ਵਾਲੇ ਇਨਸਾਨ ਨਾਲ ਜੋ ਤੁਹਾਡਾ ਰਿਸ਼ਤਾ ਹੈ ਉਹਦੀ ਵੈਲਿਊ ਤੁਹਾਨੂੰ ਪਤਾ ਹੈ, ਤੁਸੀਂ ਇਸ ਕਰਕੇ Sorry ਕਹਿ ਰਹੇ ਹੋ। ਦੋ ਚੀਜ਼ਾਂ ਨੇ, ਜਾਂ ਤਾਂ ਬਹਿਸ ਕਰਕੇ, ਮਾੜਾ ਚੰਗਾ ਬੋਲ ਕੇ, ਕੌੜੇ ਬੋਲ ਬੋਲ ਕੇ ਆਪਣੇ ਆਪ ਨੂੰ ਸਹੀ ਸਾਬਤ ਕਰ ਲਓ, ਜਾਂ ਇਨਸਾਨ ਰਿਸ਼ਤਾ ਤੇ ਪਿਆਰ ਬਚਾਉਣ ਦੇ ਲਈ Sorry ਬੋਲ ਦੋ। ਅਸਲ 'ਚ ਨਾ ਜਿਹੜਾ ਕਿਸੇ ਦੇ ਲੱਪੜ ਮਾਰੇ, ਜਿਹੜਾ ਕਿਸੇ ਦੇ ਡਾਂਗ ਮਾਰੇ, ਗੋਲੀ ਮਾਰੇ, ਉਹ ਤਾਕਤਵਰ ਨਹੀਂ ਹੁੰਦਾ। ਸਭ ਤੋਂ ਤਾਕਤਵਰ ਤਾਂ ਉਹ ਇਨਸਾਨ ਹੁੰਦਾ ਜਿਹੜਾ ਬਿਨਾਂ ਗਲਤੀ ਤੋਂ ਵੀ ਕਿਸੇ ਨੂੰ Sorry ਕਹਿ ਦੇ, ਕਿਸੇ ਤੋਂ ਮਾਫੀ ਮੰਗ ਲੇ। ਦਾਨੀ ਉਹ ਨਹੀਂ ਹੁੰਦਾ ਜਿਹੜਾ ਕਰੋੜਾਂ ਰੁਪਏ ਦਾਨ ਕਰ ਦੇ, ਜਿਹੜਾ ਗੱਡੀਆਂ, ਕਾਰਾਂ, ਬੜਾ ਕੁਝ ਦਾਨ ਕਰਕੇ ਆ ਜੀ। ਨਹੀਂ, ਸਭ ਤੋਂ ਵੱਡਾ ਦਾਨੀ ਵੀਰ ਉਹ ਹੁੰਦਾ ਜਿਹੜਾ ਕਿਸੇ ਨੂੰ ਮਾਫ ਕਰ ਦੇ। ਇਸ ਕਰਕੇ Sorry ਮੰਗਣਾ ਤੇ ਮਾਫ ਕਰਨਾ ਇਹ ਇੱਕ ਇਦਾਂ ਦਾ ਪ੍ਰੋਸੈਸ ਹੈ ਜਿਹੜਾ ਰਿਸ਼ਤਿਆਂ ਦੇ ਸਮੇਂ ਨੂੰ, ਰਿਸ਼ਤਿਆਂ ਦੀ ਜੋ ਮਿਆਦ ਹੈ ਉਹਨੂੰ ਵਧਾ ਦਿੰਦਾ ਹੈ।